ਐ ਕਿਆ?
ਚੋਇਆ ਦੇਸੀ ਦਾ ਵੀ ਆ ਤੇਲ ਚੋਇਆ।
ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਅੱਜ ਦੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਵਾਂ। ਸੋ ਹਾਜ਼ਰ ਹੋਇਆ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ। ਸੋ ਅੱਜ ਦਾ ਦਿਨ ਥੋੜਾ ਸਪੈਸ਼ਲ ਆ। ਅੱਜ ਆਉਣਾ ਘਰੇ ਭੂਆ ਹੋਣਾਂ ਨੇ ਵਿਆਹ ਦਾ ਕਾਰਡ ਦੇਣ, ਕਿਉਂਕਿ ਅਸੀਂ ਨਾਨਕੇ ਆ, ਤਾਂ ਕਰਕੇ ਸਾਰਿਆਂ ਨੂੰ ਪਹਿਲਾਂ ਸਾਨੂੰ ਕਾਰਡ ਦੇਣ ਆਉਣਗੇ, ਸਾਡੇ ਤੋਂ ਸ਼ੁਰੂਆਤ ਕਰਨਗੇ। ਅਸੀਂ ਤਾਂ ਸਾਰਿਆਂ ਨੂੰ ਫੋਨ ਹੀ ਕਰਤਾ ਸੀ ਜਦੋਂ ਆਪਣੇ ਸੀਗਾ ਵਿਆਹ, ਮੇਰਾ ਵਿਆਹ ਸੀਗਾ, ਤੇ ਮਤਲਬ Nankya ਦੇ ਦੇ ਕੇ ਆਂਦਾ ਸੀ ਕਾਰਡ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਦੇਖਿਆ ਸੀ ਵਲੌਗ ਤੁਸੀਂ। ਤੇ ਬਾਕੀ ਸਾਰਿਆਂ ਨੂੰ ਫੋਨ ਕਰਤਾ ਸੀ। ਮੈਨੂੰ ਲੱਗਦਾ ਭੂਆ ਹੁਣ ਸਾਰਿਆਂ ਨੂੰ ਕਾਰਡ ਦੇ ਕੇ ਆਉਣੇ ਕਿ ਮੈਨੂੰ ਮੈਂ ਹਾਂ ਸਾਰਿਆਂ ਨੂੰ ਕਾਰਡ ਦੇ ਕੇ ਆਉਣੇ ਉਹਨਾਂ ਨੇ। ਸੋ ਅਸੀਂ ਨਾਨਕੇ ਬਣ ਕੇ ਜਾਣਾ, ਹਜੇ ਪਤਾ ਨਹੀਂ ਨਾਨਕੇ ਬਣ ਕੇ ਜਾਣਾ ਕਿ ਨਹੀਂ ਜਾਣਾ, ਇਹ ਨਹੀਂ ਪਤਾ ਸਾਨੂੰ ਵੀ ਜਾਣਾ ਕਿ ਨਹੀਂ ਜਾਣਾ। ਹਾਲੇ ਤਾਂ ਬਸ ਸਵਾਦ ਲੈਣ ਡਏ ਆ ਵੀ ਹਾਂ ਨਾਨਕੇ ਆ, ਨਾਨਕੇ ਆ, ਇਦਾਂ ਕਹਿ ਕੇ।
Nankya ਤਾਂ ਨਾਨਕੇ ਹੀ ਰਹਿਣਾ ਵਾ।
ਸਰਬਤ ਦਾ ਆਪਣੇ ਰਿਸ਼ਤੇਦਾਰ 'ਚ ਪਹਿਲਾਂ ਵਿਆਹ?
ਤੇ ਹੋਰ ਪਹਿਲਾਂ ਹੀ ਆ।
ਮੈਨੂੰ ਲੱਗਦਾ ਪਹਿਲੇ ਵਿਆਹ ਦੇ ਘਰੇ ਰਹੂਗੀ।
ਪਹਿਲੇ ਵਿੱਚ ਹੀ ਕਿਸਮਤ ਸੋ।
ਵਿਚਾਰੀ ਨੂੰ ਇੰਨਾ ਚਾਅ ਸੀ, ਇੰਨਾ ਚਾਅ ਸੀ, ਹਰੇ ਮਤਲਬ ਰਿਸ਼ਤੇਦਾਰ 'ਚ ਕੋਈ ਵਿਆਹ ਨਹੀਂ ਆਇਆ, ਜਦੋਂ ਦਾ ਵਿਆਹ ਹੋਇਆ ਨਾ ਸਾਲ ਹੋ ਗਿਆ, ਤੇ ਵਿਆਹ ਆਇਆ ਹੀ ਆਇਆ, ਤੇ ਹੁਣ ਫਿਰ ਘਰੇ ਰਹੋ ਕਿ ਤੈਨੂੰ ਵੀ ਨਾਲ ਰੱਖੂੰਗੀ? ਕੋਈ ਨਾ, ਦੋਵੇਂ ਘਰੇ ਰਹਾਂਗੇ ਆਪਾਂ।
ਇੱਥੇ ਰਹੋਗੇ, ਵੇਖੀ ਆਈ।
ਦੋਵੇਂ ਘਰੇ ਰਹਿ ਜਾਂਗੇ। ਚਲ ਠੀਕ ਹੈ। ਸੋ ਆਉਂਦੇ ਆ ਭੂਆ ਹੁਣੀ ਤੇ ਫਿਰ ਦਿਖਾਉਂਦੇ ਆ ਤੁਹਾਨੂੰ।
ਹੈਂ? ਅੱਗੇ ਤੋਂ ਉਹਦੀ ਕੰਜਰਾ।
ਆ ਸਾਡੇ ਪਰੌਣੇ ਵਾਲੀ ਮੂੰਗ ਦਾਲ ਲੈ ਕੇ ਆਏ ਆ ਤੇ ਸਾਡੇ ਆਪਸ 'ਚ ਝਗੜਾ ਹੋ ਗਿਆ।
ਪਿੱਛੇ ਸਾਡੀ ਲੜਾਈ ਹੋ ਗਈ।
ਸਾਡੇ ਯੁੱਧ ਹੋ ਗਿਆ ਆਪਸ 'ਚ।
ਇਹ ਤਾਂ ਹੀ ਕਰਕੇ ਸਾਡੀ ਲੜਾਈ ਹੋ ਗਈ।
ਅਨਲਿਸਟਡ ਕਰਕੇ ਪਾਇਆ ਸੀ, ਸਿੱਧਾ ਤੇਰੀ ਬਾਤ ਮੈਂ।
ਤੈਨੂੰ ਪਤਾ ਹੋਊ।
ਓ ਯਾਰ।
ਸਿੱਧੇ ਪਤਾ।
ਦੇਖੀਂ ਕਿੱਥੇ ਫੋਨ? ਫੋਨ।
ਫੋਨ ਆ ਰਿਹਾ।
ਦੇਈਂ। ਪੰਜਾਂ ਪੰਜਾਂ ਵਾਲੇ ਲੈ ਕੇ ਆਂਦੇ ਸੀ ਛੋਟੇ ਛੋਟੇ।
ਵੱਡਾ ਹੈ ਨਹੀਂ ਸੀ?
ਵੱਡਾ ਹੈ ਨਹੀਂ ਸੀ। ਆਹ ਛੋਲਿਆਂ ਦੀ ਦਾਲ ਨਾਲੋਂ ਆਹ ਠੀਕ ਲੱਗਦੀ ਹੈ।
ਮੈਨੂੰ ਨਹੀਂ ਉਹ।
ਹਾਂ, ਉਹ ਨਹੀਂ ਵਧੀਆ ਲੱਗਦੀ।
ਕੁਛ ਨਹੀਂ ਵਧੀਆ।
ਇੱਥੇ ਰੱਖੀ ਜਾਓ ਇਕੱਠੇ ਕਰਕੇ।
ਤੂੰ ਚੱਕ ਲਈਂ ਆਪੇ।
ਤੁਸੀਂ
ਤੈਨੂੰ ਕਾਹਦੇ ਵਾਸਤੇ ਲਿਆਂਦਾ? ਡੈਡੀ ਦੀ ਕਹਿਣ ਤਰ੍ਹਾਂ ਤੈਨੂੰ 10 ਲੱਖ ਰੁਪਏ ਲਾ ਕੇ ਕਾਹਤੋਂ ਲਿਆਂਦਾ? ਪੰਜ ਪੰਜ ਵਾਲੇ ਪੈਕਟ।
ਸਾਰੇ ਪਏ ਨੇ, ਮੈਨੂੰ ਲੱਗਦਾ ਭਰਨਾ ਨਹੀਂ ਇਹ।
ਨਹੀਂ, 10 ਲੈ ਕੇ ਆਇਆ, ਭਰ ਜਾਊਗਾ। ਇਹਨਾਂ ਦਾ ਹੋ ਗਿਆ ਵਾ ਅੱਧਾ।
ਜਵਾਕਾਂ ਦੀ ਉਮਰ ਸ਼ੈ ਖਾਣ ਜਾਂ।
ਬਿਸਕੁਟ ਬੁਸਕੁਟ ਵਧੀਆ ਦਾਲ ਦੂਲ।
ਉਹਨਾਂ ਦੀ ਮਾਂ ਹੈਗੀ ਆ ਨਾ।
ਮਾਂ ਕਿੱਥੋਂ ਲੈਣ ਜਾਊਗੀ?
ਜਵਾਕਾਂ ਨੂੰ ਨਹੀਂ।
ਮਾਂ ਕਿੱਥੋਂ ਲੈਣ ਜਾਊ ਭਲਾ?
ਦੇਖ ਲਈ, ਉਹਨਾਂ ਜਵਾਕਾਂ ਨੇ ਛਿੱਤਰ ਹੀ ਖਾਣੇ ਆ ਮਾਂ ਤੋਂ, ਹੋਰ ਕੁਝ ਨਹੀਂ ਖਾਣਾ ਉਹਨਾਂ।
ਉਹ ਤਾਂ ਖਾ ਹੀ ਲੈਣੇ ਆ।
ਤੇ ਤਾਂ ਖਾਣ ਸਮਾਨ ਵੀ ਖਾਂਦੇ ਹੀ ਆ, ਘਰੇ ਖਾਂਦੇ ਹੀ ਆ, ਰੋਜ਼ ਲਿਆਉਂਦੇ ਆ ਅਗਲੇ। ਦਾਦਾ ਵੀ ਲਿਆਉਂਦਾ, ਉਹ ਵੀ ਲਿਆਉਂਦਾ, ਪਿਓ ਵੀ ਲਿਆਉਂਦਾ।
ਬੱਲ ਆ ਗਈ।
ਚੱਲ ਬਸ ਕਰ।
ਦੇਖਿਆ, ਹੋ ਗਿਆ ਨਾ।
ਬਚ ਗਏ ਨਾ, ਆ ਵੀ ਬਚ ਗਈ।
ਚਾਰ ਤਿੰਨ ਵੱਜ ਗਏ।
ਮੋਟੀ ਤਾਂ ਹੈ। ਚੱਕਰ ਕੇ ਹੋ ਲਓ।
ਪ੍ਰਾਹੁਣਿਆਂ ਦੇ ਨਾਲ ਹੀ ਆ ਗਏ।
ਅੱਛਾ, ਮਗਰ ਹੀ ਕਹਿੰਦੇ ਹੋਣੇ ਉਹ ਜਾਂਦਾ ਉਹ ਵੀ।
ਹੈਂ?
ਕਹਿੰਦੇ ਹੋਣੇ ਉਹ ਜਾਂਦਾ ਉਹ ਵੀ।
ਕਿਆ?
ਤਾਂ ਹੱਸਦੇ ਹੋਣੇ, ਮਰ ਮਰ ਜਾਂਦਾ Daaku ਵੀ। ਪਿੱਛੇ ਹਾਰਨ ਉਹਨਾਂ ਦਾ ਵੱਜ ਗਿਆ, ਤੂੰ ਘਰੇ ਵੜਿਆ ਤਾਂ।
ਮੈਂ ਦੇਖ ਲਿਆ, ਤਾਂ ਭਜਾ ਕੇ ਲਿਆ।
ਮੇਰਾ ਫੁੱਫੜ ਗਾਂਹ ਵੀ ਆ ਗਿਆ ਸੀਗਾ।
ਐ ਕਿ
ਤੇ ਚੋਇਆ ਦੇਸੀ ਜਾਣਾ ਵੀ ਆ ਦੇ ਚੋਇਆ।
ਹੈਂ? ਲੈ, ਇਹ ਨਹੀਂ, ਤੂੰ ਰਹਿਣ ਦੋ ਨਾ, ਨਹੀਂ, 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 ਇਹ ਨਾ ਥੋੜੀ ਜ਼ਿਆਦਾ ਹੁੰਦਾ ਹੈ। ਮੈਂ ਤੇ ਸ਼ੌਂਕ ਨਾਲ ਚੋਇਆ, ਚਾਅ ਨਾਲ।
ਅਸਲ
ਵਧੀਆ ਵਾ। ਚਾਅ ਨਾਲ ਚੋਇਆ ਮੈਂ ਤਾਂ।
ਚਲ ਮੈਂ ਬਤਾਊਂ ਤੈਨੂੰ ਯਾਰ, ਨਹੀਂ ਲੈ ਕੇ ਤੂੰ ਮਾਲ ਦੇ ਕੇ ਫੋਟੋ ਭੇਜ। ਆਏਗਾ ਤੂੰ ਪਿੱਛੇ ਹਟ ਗਿਆ ਨਾ।
ਹੱਥ ਲਾਓ ਡੱਬੇ ਨੂੰ, ਡੱਬੇ ਨੂੰ ਹੱਥ ਲਾਓ ਵੀ ਮੈਨੂੰ ਫੜਾਓ।
ਹਾਂ, ਚਲੋ।
ਬਹਿ ਜਾ।
ਇਹ ਤਾਂ ਕਰੀ ਜਾਂਦੀ ਹੈ ਤਿਆਰੀ।
ਸਮਾਨ ਤਾਂ ਲੈ ਗਿਆ।
ਮਿਠਾਈ ਲੈ ਗਈ?
ਹੋਰ।
ਮਿਠਾਈ ਸਾਰਾ ਕੁਝ ਲੈ ਗਏ? ਬਸ ਆਪਾਂ ਰਹਿ ਗਏ। ਚਲੋ ਫਿਰ ਆਪਣੇ ਆ ਸਾਡੇ ਨਵੇਂ ਕੱਪ ਲਿਆਂਦੇ ਉਦਣ ਆ, ਇੱਕ ਰੰਗ ਬਰੰਗਾ ਕਿਵੇਂ ਲਿਆਂਦਾ?
ਆਪਾਂ ਵੀ ਚੱਲਦੇ ਲੈ, ਉਹ ਇੱਕ ਘੱਟ ਵਾ।
ਠੀਕ ਸੀਗੇ ਕਿ?
ਘੱਟ ਵਾ, ਇਹ ਸਹੀ ਆ। ਆ ਜਾ।
12 ਠੀਕ। ਚਲੋ, ਫੋਲੋ ਮੀ।
ਕਿਤੇ ਨਹੀਂ, ਉਹ ਵੀ ਕਰਾਉਣੀ ਸੀ।
ਤੇ ਜਦੋਂ ਆਇਆ ਨਹੀਂ, ਉਦੋਂ ਹੋਰ ਹੋਰ ਲਿਆਵਾਂਗੇ।
ਕਿਆ ਵੀ ਕਰਾਉਣਾ ਸੀ।
ਮੈਂ ਕਿਹਾ ਸੇਵੀਆਂ ਸੂਵੀਆਂ ਬਣਾ ਲਓ, ਕਹਿੰਦੇ ਨਹੀਂ।
ਮਿੱਠਾ ਜਿਹਾ ਨਾ ਖਾਈ ਤੇ ਫਿਰ ਖਾਣ
ਅਰੇ ਸਾਰੇ ਦਿਨ ਮਿੱਠਾ ਹੀ ਖਾਣਾ ਉਹਨਾਂ ਨੇ।
ਸੋ ਆ ਗਿਆ ਸਾਡਾ ਵਿਆਹ ਦਾ ਕਾਰਡ, ਸਰਦਾਰ ਲਵਪ੍ਰੀਤ ਸਿੰਘ। ਤੇ ਵਿਆਹ ਹੈਗਾ ਵਾ 22 ਦਾ ਤੇ 23 ਦਾ। 22 ਦੀ ਜਾਗੋ ਪਾਰਟੀ, ਜਾਗੋ ਤੇ 23 ਦਾ ਵਿਆਹ।
ਇੱਕ ਦੀ ਗਲਤੀ ਨਹੀਂ ਹੁੰਦੀ।
ਤੇ ਫੁੱਫੜ ਹੋਣੀ ਹੁਣ ਗਏ ਆ ਦੀਦੀ ਹੁਣਾਂ ਨੂੰ ਕਾਰਡ ਦੇਣ 11 ਵਜੇ। ਉੱਥੇ ਦੋ ਤਿੰਨ ਘਰ ਹੋਰ ਆ, ਉਹਨਾਂ ਨੂੰ ਦੇ ਕੇ ਆਉਣਾ। ਫਿਰ ਸ਼ਾਮ ਨੂੰ ਫਿਰ ਸਾਡੇ ਕੋਲ ਵਾਪਸ ਆਣਗੇ, ਰਾਤ ਰੁਕਣਗੇ। ਤਾਂ ਹੁਣ ਅਸੀਂ ਪੀਣ ਲੱਗੇ ਚਾਹ। ਉਦੋਂ ਵੀ ਪੀਤੀ ਸੀ ਚਾਹ ਉਹਨਾਂ, ਕੋਲਡ ਡਰਿੰਕ, ਚਾਹ ਹੀ ਪਈ ਸੀ ਸੱਚ ਉਦੋਂ।
ਉਹ ਕਹਿੰਦੇ ਰੋਟੀ ਖਾਧੀ ਆ, ਹਜੇ ਨਹੀਂ ਪੀਣਾ ਕੋਲਡ ਡਰਿੰਕ, ਤੇ ਚਾਹ ਹੀ ਬਣਾ ਲਈ।
ਤੇ ਅਸੀਂ ਵੀ ਹੁਣ ਨਾਲੇ ਰੋਟੀ ਖਾਣੀ, ਮੈਂ ਰੋਟੀ ਨਹੀਂ ਖਾਧੀ ਹਜੇ, ਨਾਲ ਚਾਹ ਪੀਣ ਲੱਗੇ ਹੁਣ ਅਸੀਂ।
ਇੱਕ ਤੇ ਨਾਲ ਸਬਜ਼ੀਆਂ ਨਹੀਂ ਪਸੰਦ ਆਉਂਦੀਆਂ।
Shut up.
One ਸਵੰਨੀਆਂ ਚਾਹੀਦੀਆਂ ਨੇ।
Shut up.
Chicken ਸ਼ੈਸ਼ਰੀ ਤੇ ਕਦੀ ਕੁਛ, ਕਦੀ ਕੁਛ।
ਸੌਣ ਖਾਣੇ।
ਖਾ ਲਾ ਚਿਕਨ।
ਹੁਣ ਸਾਡੀਆਂ ਮੇਮਾਂ ਛਿੱਲੀ ਜਾਂਦੀਆਂ ਸਬਜ਼ੀ।
ਸਬਜ਼ੀ ਨਹੀਂ ਛਿੱਲਦੀਆਂ।
ਮਤਲਬ ਤੜਕਾ ਯਾ ਉਹੀ।
ਤੜਕਾ ਚੀਰਦੀਆਂ।
ਸਬਜ਼ੀ ਕਾਹਦੀ ਬਣਨੀ ਅੱਜ?
ਰਾਜਮਾ, ਤੇਰੀ ਫੇਵਰੇਟ ਆ।
ਨਾਲ ਕੀ ਬਣਾਉਣਾ?
ਨਾਲ ਚੌਲ ਹੀ ਬਣਾਉਣਾ। ਖਾ ਲੈ।
ਅੱਜ ਬਣਾਵਾਂਗੇ ਅਸੀਂ ਰਾਜਮਾ ਚਾਵਲ। ਇੱਕ ਵਾਰੀ ਖਾਧੇ ਸੀ ਮੈਂ ਰਾਜਮਾ ਚਾਵਲ ਹੋਟਲ ਤੋਂ ਮੰਗਾ ਕੇ, ਬਹੁਤ ਸਿਰਾ ਸੀ।
ਫੇਵਰੇਟ ਆ।
ਘੈਂਟ ਲੱਗਦੇ ਆ ਪੂਰੇ ਰਾਜਮਾ ਚਾਵਲ। ਉਹ ਮਿਕਸ ਹੁੰਦੇ ਆ ਨਾ, ਉਹ ਬਾਹਲੇ ਘੈਂਟ ਲੱਗਦੇ, ਸਬਜ਼ੀ 'ਚ ਮਿਕਸ ਕਰਕੇ ਦਿੰਦੇ ਹੁੰਦੇ ਡੱਬੇ 'ਚ। ਚੰਡੀਗੜ੍ਹ ਖਾਧੇ ਸੀ ਅਸੀਂ ਰਾਤ ਨੂੰ 1 ਵਜੇ।
ਤੈਂ ਤੇ ਚੰਡੀਗੜ੍ਹ ਦੇ ਨਜ਼ਾਰਿਆਂ ਨੇ ਪੱਟਿਆ। ਤੈਂ ਤੇ ਚੰਡੀਗੜ੍ਹ ਚੰਡੀਗੜ੍ਹ ਕਰਦਾ ਰਹਿਣਾ, ਸਾਨੂੰ ਤਾਂ ਵਿਖਾਇਆ ਹੀ ਨਹੀਂ ਵੀ ਕਿੱਦਾਂ ਦਾ ਵਾ ਉਹਦਾ ਮੂੰਹ ਸਿਰ।
ਉਦਾਂ ਦਾ ਹੀ ਆ ਜਿੱਦਾਂ ਦਾ ਹੁੰਦਾ ਵਾ।
ਅਸੀਂ ਕਿਹੜਾ ਦੇਖਿਆ, ਸਾਨੂੰ ਕੀ ਅਸੀਂ ਜਦੋਂ ਗਏ ਹੀ ਨਹੀਂ ਪੰਜਾਬ ਫਿਰ ਕੀ।
ਇੰਨੀ ਦੂਰ ਨਹੀਂ ਜਾਈਦਾ ਹੁੰਦਾ।
ਸਾਡਾ ਅੰਮ੍ਰਿਤਸਰ ਹੀ ਦੂਰ ਹੋ ਗਿਆ।
ਅੰਮ੍ਰਿਤਸਰ ਵੀ ਜਾਵਾਂਗੇ ਤੇ ਚੰਡੀਗੜ੍ਹ ਮੈਂ ਹੇਅਰ ਟ੍ਰਾਂਸਪਲਾਂਟ ਕਰਾਉਣ ਜਾਣਾ ਏ, ਫਿਰ ਜਾਊਂਗਾ।
ਸਾਨੂੰ ਥੋੜ੍ਹਾ ਲੈ ਕੇ ਜਾਓਗੇ, ਤੁਸੀਂ ਜਾਓ।
ਤੇ ਟਿਕਟ ਲੈ ਕੇ ਜਾਊਗਾ।
ਤੇ ਗੱਡੀ ਪੁੱਠੀ ਲੈ ਆਏਂਗੀ ਤੂੰ, ਚੱਲ ਜੀ।
ਸਿਖਾ ਦੋ, ਲੈ ਆਉਂਗੇ ਮੈਨੂੰ।
ਰਹਿਣ ਦੇ ਇੰਨੀ ਦੂਰ, ਮੈਂ ਨਹੀਂ ਭਰੋਸਾ ਕਰਦਾ ਕਿਸੇ ਤੇ।
ਲੈ ਵੇਖ ਲੈ।
ਇਹਦਾ ਕੀ ਪਤਾ ਕਿੱਧਰ ਵਾੜ ਦੇਵੇ।
ਸਾਨੂੰ ਆਪਦੀ ਜਾਨ ਨਹੀਂ ਪਿਆਰੀ, ਹਨਾ?
ਇਹਦਾ ਕੀ ਪਤਾ ਕਿੱਧਰ ਵਾੜ ਦੇ, ਇਹਨੂੰ ਨੀਂਦ ਵੀ ਮਿੰਟੋ ਮਿੰਟ ਹੀ ਆ ਜਾਂਦੀ।
ਆਹੋ।
ਜੋ ਸਾਹਮਣੇ ਡੇਲੇ ਆਏ ਅੱਡੇ ਹੁਣ ਕਿਤੇ ਨੀਂਦ ਆਉਂਦੀ।
ਹਾਂ, ਉਹਦੀ ਕਿਉਂ?
ਵਿਹਲੇ ਬੈਠੇ ਨੂੰ ਵਿੱਚ ਆ ਜਾਂਦੀ ਹੈ।
ਜਿਹੜੇ ਵਿਹਲੇ ਬੈਠੇ ਹੁੰਦੇ ਆ ਨਾ।
ਚਲੋ ਤੈਨੂੰ ਇਹੀ ਪਤਾ ਨਹੀਂ, ਫਿਰ ਚਲਾਉਂਦਿਆਂ ਨੂੰ ਜ਼ਿਆਦਾ ਹੀ ਆਉਂਦੀ ਹੈ, ਵਿਹਲੇ ਬੈਠਿਆਂ ਨੂੰ ਉੱਥੇ ਨਹੀਂ ਆਉਂਦੀ ਗੱਡੀ 'ਚ।
ਉਦੋਂ ਸਾਹਮਣੇ ਵਿਹਲਾ ਤਾਂ ਉਹ ਬੰਦਾ ਚਲਾਉਂਦਾ ਹੁੰਦਾ, ਨਾ ਕੋਈ ਗੱਲ ਕਰਦਾ ਹੁੰਦਾ, ਸਾਹਮਣੇ ਹੀ ਐ ਅੱਖਾਂ ਅੱਡ ਕੇ ਦੇਖੀ ਜਾਂਦਾ।
ਹਾਂ।
ਫਿਰ ਹਨਾ ਐਂ ਹੁੰਦਾ, ਹਾਂ।
ਨੀਂਦ ਆਉਂਦੀ ਨਹੀਂ ਜਮਾਂ ਹੀ, ਹਾਂ।
ਨਹੀਂ ਨਹੀਂ, ਵੀ ਅੱਖਾਂ ਅੱਡ ਕੇ ਦੇਖੀ ਜਾਂਦਾ ਫਿਰ।
ਦਿਨੇ ਚੱਲਾਂਗੇ ਨਾ ਆਪਾਂ।
ਤੇ ਦਿਨੇ ਤਾਂ ਉੱਥੇ ਕਿਹੜਾ ਵੀ ਰਾਤੋਂ ਰਾਤ ਹੀ ਮੁੜ ਆਏਂਗੀ ਤੂੰ।
ਤੇ ਰਾਤ ਰੁਕ ਜਾਂਦਾ ਬੰਦਾ।
ਐ ਰੁਕ ਜਾਂਦਾ, ਪੈਸੇ ਹੈ ਨਹੀਂ।
ਬਸ ਸਾਡੇ ਵਾਰੀ ਤੇਰੇ ਕੋਲ ਜਮਾਂ ਹੀ ਪੈਸੇ ਮੁੱਕ ਜਾਂਦੇ ਆ।
ਸੋ ਸਾਡੇ ਫੁੱਫੜ ਹੋਣੀ ਹਜੇ ਤੱਕ ਘਰੇ ਨਹੀਂ ਆਏ ਤੇ ਰੋਟੀ ਅੱਜ ਫੁੱਫੜ ਹੋਣਾਂ ਦੀ ਆਪਣੇ ਘਰੇ ਆ ਤੇ ਉਸ ਤੋਂ ਬਾਅਦ
ਉਸ ਤੋਂ ਬਾਅਦ ਵਾਸੀਆਂ ਲੈਣੀਆਂ।
ਵਾਸੀਆਂ ਆਈ ਜਾਂਦੀਆਂ ਯਾਰ, ਸੁੱਤਾ ਹੀ ਨਹੀਂ ਅੱਜ ਮੈਂ।
ਆਹੋ, ਦਿਨ ਚੜ੍ਹੇ ਉੱਠਦੇ ਆ।
8 ਵਜੇ, ਕਿੰਨੇ ਵਜੇ ਉੱਠਿਆ? 7:30, 8 ਵਜੇ ਤਾਂ ਉੱਠਦਾ ਹੀ ਆ ਤੂੰ।
8 ਵਜੇ ਉੱਠਿਆ ਤਾਂ।
ਹਾਂ, ਫੇਰ?
ਛੇਤੀ ਉੱਠ ਗਿਆ।
ਅੱਗੇ 8:30 ਉੱਠ।
ਕੱਲ੍ਹ ਕਿੰਨੇ ਵਜੇ ਉੱਠਿਆ?
12 ਵਜੇ।
ਹੋਏ ਹੋਏ।
ਨਹੀਂ ਜੀ, ਉਹ ਝੂਠੀ ਗੱਲ ਆ ਇਹਨਾਂ ਦੀ, ਇਹ ਝੂਠੀ ਗੱਲ ਆ। ਮੈਂ ਚੁੱਪ, ਚੁੱਪ, ਚੁੱਪ। ਮੈਂ ਜੀ 7:30 ਮੈਨੂੰ ਉਠਾ ਦਿੱਤਾ ਸੀ, 7:30 ਮੈਂ ਉੱਠ ਗਿਆ ਸੀਗਾ। ਮੈਂ 9:30 ਤੇ ਜਾਗਦਾ ਰਿਹਾ, ਵਲੌਗ ਅਪਲੋਡ ਕਰਨਾ, 9:30 ਵਲੌਗ ਅਪਲੋਡ ਕਰਿਆ, ਫਿਰ ਦੁਬਾਰਾ ਸੁੱਤਾ, 2 ਘੰਟੇ ਜਾਗਦਾ ਰਿਹਾ ਮੈਂ।
ਤੂੰ ਕੰਮ ਲਈ ਜਾਗਦਾ ਰਿਹਾ?
2 ਘੰਟੇ ਨਹੀਂ, ਤੁਸੀਂ ਉੱਠੇ ਆ 8:15 ਕਿ 8:30, ਤੇ ਵਲੌਗ ਕਰਕੇ 9 ਕੁ ਵਜੇ ਫਿਰ ਸੌਂ ਗਏ।
7:30 ਉਠਾ ਤਾ ਤੂੰ ਮੈਨੂੰ।
7:30 ਨਾ ਉਠਾ।
7:30 ਉਠਾਇਆ।
ਤੂੰ ਕਿਹੜਾ ਵਲੌਗ 8:30, 7 ਪਾਉਣਾ ਸੀ?
ਐਡੀਟਿੰਗ ਕਰਕੇ ਤੇ ਸੇਵ ਨਹੀਂ ਕੀਤਾ।
8 ਵਜੇ।
ਝੂਠੀ ਨਾ ਬਣ।
ਕਦੇ ਵੀ ਨਹੀਂ ਉਠਾਇਆ।
ਝੂਠਾ ਨਾ ਬਣ।
ਅਸੀਂ ਠਾ ਠਾ ਕੇ, ਅਸੀਂ ਕਿਹਾ ਟਾਈਮ ਹੋ ਗਿਆ, ਟਾਈਮ ਹੋ ਗਿਆ, ਉੱਠ ਜਾ ਹੁਣ।
Shut up.
ਫੇਰ ਭੱਜਾ ਫਿਰੇਗਾ।
ਪ੍ਰਾਹੁਣਿਆਂ ਨੇ ਆਣ ਕੇ 12 ਵਜੇ ਫੇਰ ਉਠਾਇਆ ਤੁਹਾਨੂੰ।
ਹਾਂ।
ਇੱਧਰ ਚੀਰੀ ਜਾਂਦੀ ਸਲਾਦ। ਆਹ ਦੇਖੋ, ਡਿਜ਼ਾਈਨ ਬਣਾਇਆ, ਬੜਾ ਡਿਜ਼ਾਈਨ ਬਣਾਇਆ। ਹੈਂ?
ਡੈਕੋਰੇਸ਼ਨ ਕਰਨੀ ਪੈਂਦੀ।
ਫੁੱਫੜ ਹੋਣੀ ਆ ਗਏ ਉੱਧਰ, ਲੇਟ ਹੋ ਗਏ। ਤੇ ਰੋਟੀ ਨੂੰ ਵੱਜ ਗਏ 7:30, 7:30 ਹੀ ਹੋਏ ਆ, ਲੇਟ ਤਾਂ ਨਹੀਂ ਕੋਈ ਜ਼ਿਆਦਾ, ਹੈਨਾ? ਇੱਧਰ ਡਾਹ ਤੇ ਅਸੀਂ ਮੰਜੇ ਤੇ ਮੇਜ਼ ਲਾ ਤਾ। ਭੁੱਖ ਲੱਗ ਗਈ ਹੈਂ। ਬੂਟੇ ਦੇਖੋ ਕਿੰਨੇ ਲਾ ਰੱਖੇ ਸੀ ਹੁਣ। ਪਹਿਲਾਂ ਤਾਂ ਇੱਕ ਹੀ ਨਹੀਂ ਹੁੰਦਾ ਸੀ, ਇੱਕ ਹੀ ਮਸਾਂ ਹੁੰਦਾ ਸੀ।
ਕੀ?
ਬੂਟੇ ਮੈਂ ਕਿੰਨੇ ਦੇਖੋ ਲਾ ਰੱਖੇ ਸੀ।
ਉਹ ਬਾਹਰ ਵਿਚਾਰਾ, ਉਹਨੂੰ ਘਰੇ ਨਹੀਂ ਲਿਆ ਹੋਇਆ ਤੇਰੇ ਕੋਲ।
ਕਿਹੜੇ ਨੂੰ?
ਉਹ ਜਿਹੜਾ ਵੱਡਾ, ਮੈਂ ਖਿੱਚ ਕੇ ਇੱਥੇ ਲੈ ਆਈ ਆਂ। ਮੇਰੇ ਕੋਲ ਚੱਕ ਕੇ ਨਹੀਂ।
ਬਸ ਇੱਕ ਦਿਨ ਹੋਰ ਲੱਗੂ।
ਚੱਕ ਕੇ ਨਹੀਂ ਆਉਂਦਾ, ਮੇਰੀ ਬਾਂਹ ਦੁਖਦੀ ਆ ਉਹਦੀ।
ਇੱਕ ਦਿਨ ਹੋਰ ਲੱਗੂਗਾ, ਤੂੰ ਗਿੱਲੇ ਹੀ ਗਾ ਤੂੰ।
ਮੈਂ ਤਾਂ ਇਹਨੂੰ ਚੁਕਾਉਂਦੀ ਨਹੀਂ ਡਰਦੀ, ਨਹੀਂ ਤਾਂ ਅਸੀਂ ਦੋਨਾਂ ਲੈ ਆਉਣੇ ਆ, ਅਸੀਂ ਏਡੀਆਂ ਵੀ ਨਹੀਂ ਮਾੜੀਆਂ।
ਲੈ ਮਾੜੀਆਂ।
ਜਿਹੜਾ ਕੰਮ ਤੁਹਾਡੇ ਤੱਕ ਹੁੰਦਾ ਨਾ, ਉਹੀ ਬਸ ਅੜਦਾ ਵਾ।
ਹਾਂ, ਜਿਹੜਾ ਸਾਡੇ ਦੋਨਾਂ ਦਾ ਹੁੰਦਾ, ਉਹ ਨਹੀਂ ਸੀ ਅੜਨ ਦਿੰਦੀਆਂ।
ਤੇ ਤੂੰ ਤਾਂ ਜਵਾਨ ਆ, ਤੇਰਾ ਸਰੀਰ ਤੇ ਦੇਖ ਕਿੱਧਰ ਨੂੰ ਚੱਲਿਆ। ਤਾਂ ਦੜੇ ਜੀ
ਜਿਹੜਾ ਬਾਂਹ ਨੂੰ ਕੀ ਹੋ ਗਿਆ ਪਤਾ ਨਹੀਂ।
ਤੂੰ ਤਾਂ ਚੱਕ ਲਵੇ, ਤੂੰ ਤਾਂ ਗਮਲੇ ਚੱਕ ਕੇ ਲਿਆ ਮੈਂ।
ਚੱਕ ਲਈਦੇ ਆ, ਉਹ ਇੰਨਾ ਭਾਰਾ ਵਾ ਜ਼ਿਆਦਾ ਆ। ਮੇਜ਼ ਮੈਂ ਅੱਗੇ ਚੱਕ ਲੈਂਦੀ, ਹੁਣ ਮੇਰੇ ਕੋਲ ਚੱਕ ਨਹੀਂ ਹੁੰਦਾ, ਬਾਂਹ ਦੁਖਦੀ ਆ।
ਅੱਛਾ। ਸੋ ਅਸੀਂ ਹੁਣ ਖਾ ਲਈ ਰੋਟੀ ਪਾਣੀ ਤੇ ਭੂਆ ਹੋਣੀ ਖਾ ਕੇ ਤੇ ਉੱਧਰ ਚੱਲ ਗਏ ਤਾਏ ਹੋਣਾਂ ਘਰੇ, ਤੇ ਮੰਮੀ ਵੀ ਉੱਧਰ ਚੱਲ ਗਈ ਗੱਲਾਂ ਮਾਰਨ। ਭੂਆ ਹੋਣੀ ਕਹਿੰਦੇ ਅਸੀਂ ਉੱਧਰ ਸੋਵਾਂਗੇ, ਤੇ ਤਾਂ ਕਰਕੇ ਤੇ ਹੁਣ ਆਪਾਂ ਕਰਦੇ ਵਲੌਗ the and. ਸੋ ਵਿਆਹ ਤਾਂ ਆਈ ਗਿਆ ਸਾਨੂੰ 22-23 ਨਵੰਬਰ ਦਾ, ਤੁਹਾਨੂੰ ਦੱਸ ਦਿੱਤਾ ਸੀ ਪਹਿਲਾਂ, ਤੁਹਾਨੂੰ ਪਤਾ ਹੀ ਆ, ਤੇ ਪਤਾ ਤੁਹਾਨੂੰ ਹੈ ਹੀ ਆ ਵੀ ਕਿੱਦਾਂ ਦਾ ਵਿਆਹ। ਤੇ ਦੇਖੋ ਵਿਆਹ ਤੇ ਜਾ ਹੁੰਦਾ ਕਿ ਨਹੀਂ ਹੁੰਦਾ, ਜੇ ਗਏ ਤਾਂ ਵਲੌਗ ਅਪਲੋਡ ਕਰਾਂਗੇ ਸਾਰੇ, ਜੇ ਨਾ ਗਏ ਤਾਂ ਫਿਰ ਵੀ ਵਲੌਗ ਤਾਂ ਅਪਲੋਡ ਕਰਨੀ ਆ। ਫਿਰ ਘਰ ਦੇ ਕਰਾਂਗੇ, ਵਿਆਹ ਦਾ ਨਹੀਂ ਹੋਣੇ। ਜੇ ਵਿਆਹ ਤੇ ਜਾਵਾਂਗੇ ਥੋੜ੍ਹਾ ਵਧੀਆ ਬਣ ਜੂਗਾ, ਹਨਾ। ਤੇ ਹੁਣ ਆਪਾਂ ਕਰਦੇ ਵਲੌਗ the and. ਸੋ ਤੁਹਾਨੂੰ ਇਹਦਾ ਵਲੌਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਆਪਣਾ ਵਲੌਗ ਵਧੀਆ ਲੱਗਿਆ, ਫਿਰ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।